ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
Grewal Punjabi Vlogs ਤੇ ਤੁਹਾਡਾ ਸਵਾਗਤ ਹੈ ਜੀ। ਵਾਹਿਗੁਰੂ ਕਰੇ ਤੁਸੀਂ ਚੜ੍ਹਦੀ ਕਲਾ ਵਿੱਚ ਹੋਵੋ। ਸਾਡੇ ਤਾਂ ਅੱਜ ਸਵੇਰੇ ਸਵੇਰੇ ਮੀਂਹ ਆ ਗਿਆ।
ਪੂਰਾ ਫੁੱਲ ਮੀਂਹ।
ਦੇਖੋ ਕਿੰਨਾ ਵਧੀਆ ਮੌਸਮ ਹੋਇਆ ਪਿਆ। ਸਵੇਰੇ ਸਵੇਰੇ ਬਹੁਤ ਜ਼ਿਆਦਾ ਬਰਸਾਤ ਹੋਈ ਆ, ਵਧੀਆ ਹੋਈ ਆ ਨਾ ਜੀ ਬਰਸਾਤ ਤਾਂ।
ਪੂਰੀ ਪੂਰਾ ਮੀਂਹ ਪਿਆ।
ਤੇ
ਜਦੋਂ ਦੇਖਿਆ ਮੈਂ ਤਾਂ ਪੂਰੀ ਹਵਾ ਵੀ ਤੇਜ਼ ਸੀ, ਮੀਂਹ ਵੀ ਪੂਰਾ ਤੇਜ਼।
ਹਾਂਜੀ, ਤੇ ਸਵੇਰ ਦਾ ਟਾਈਮ ਆ, ਦੇਖੋ ਠੰਡਾ ਠੰਡਾ ਕਰਤਾ ਰੱਬ ਨੇ ਅੱਜ ਮੌਸਮ ਸਵੇਰੇ। ਹਵਾ ਵੀ ਸੀਗੀ ਆ, ਚਿਆਰਾ ਵਗੈਰਾ ਰਾਤ ਬਾਰੇ ਸੀ। ਚੁੱਲ੍ਹੇ ਢੱਕਣ ਦਾ ਮੇਰਾ ਸਿਸਟਮ ਦੇਖ ਲਓ, ਬਹੁਤ ਕੰਮ ਦਿੰਦੇ ਨੇ ਇਹ, ਬਿਲਕੁਲ ਨਹੀਂ ਆਏ ਹੁੰਦਾ। ਤੇ ਉਧਰ ਬੈਠਾ ਜਸਨੀਤ ਉੱਠ ਗਿਆ, ਦੁੱਧ ਪੀ ਲਿਆ। ਆ ਕੱਪੜੇ ਮੈਂ ਰਾਤ ਧੋਤੇ ਸੀ, ਪੈਣ ਵੇਲੇ ਧੋ ਕੇ ਫਿਰ ਮੈਂ ਅੰਦਰ ਹੀ ਸਟੈਂਡ ਕਰਤਾ ਸੀਗਾ ਬਰਾਂਡੇ 'ਚ, ਕਿਉਂਕਿ ਮੌਸਮ ਰਾਤ ਵੀ ਖਰਾਬ ਸੀਗਾ। ਜਸਨੀਤ ਸਤਿ ਸ਼੍ਰੀ ਅਕਾਲ ਬੁਲਾ ਦੋ ਪੁੱਤ। ਓ ਜੱਸੇ ਸਤਿ ਸ਼੍ਰੀ ਅਕਾਲ ਬੁਲਾ ਦੇ ਪੁੱਤ। ਹਾਂਜੀ, ਦੁੱਧ ਪੀ ਲਿਆ? ਹਾਂ। ਤੇ ਚਲੋ ਜੀ, ਫਿਰ ਆਪਾਂ ਕਰਾਂਗੇ ਅੱਗੇ ਬਲੌਗ ਨੂੰ ਕੰਟੀਨਿਊ।
ਕਹਿੰਦਾ ਹਾਂ। ਪੀ ਲਿਆ ਪੁੱਤ?
ਦਿਨੇ ਹਨਾ ਜਾ ਕੇ ਆਉਣਾ ਤੇ ਤੁਹਾਨੂੰ ਦੱਸਾਂਗੇ ਕਿੱਥੇ ਗਏ ਕਿਵੇਂ ਗਏ ਜੀ। ਰੋਟੀ ਦਾ ਕਿਵੇਂ ਕਰਾਂਗੇ, ਬਣਾਵਾਂ ਖਾ ਲਾਂਗੇ ਦੋ ਦੋ ਪਰੌਂਠੇ ਹਨਾ, ਹੁਣ ਭੁੱਖ ਤਾਂ ਹਜੇ ਹੈ ਨੀ ਗੀ।
ਹਾਂ, ਭੁੱਖ ਜੀ ਤਾਂ ਕਰ ਦੇਖਦੇ ਆ ਨਾ।
ਲਓ ਜੀ, ਅਸੀਂ ਹੋ ਗਏ ਰੈਡੀ, ਹੁਣ ਚੱਲਦੇ ਆ। ਰਵਨੀਤ ਗੱਡੀ ਡਰਾਈਵ ਕਰਦਾ ਤੇ ਜਸਨੀਤ ਬਾਹਰ ਨਿਕਲਿਆ ਖੜਾ। ਜਸਨੀਤ, ਕਿੰਨੀਆਂ ਗਲਤ ਗੱਲਾਂ ਨੇ ਇਹ, ਪਾਣੀ ਬਾਹਰ ਐ ਪੀਂਦਾ ਸੀ ਹੈ। ਚਲੋ ਜੀ, ਕੱਢੋ ਬਾਹਰ ਗੱਡੀ। ਲਓ ਜੀ, ਤਿਆਰ ਹੋ ਕੇ ਹਨਾ ਹੁਣ ਆਪਾਂ ਚੱਲ ਪਏ। ਅੱਜ ਹੈਗਾ ਬੱਦਲਵਾਈ ਵਾਲਾ ਮੌਸਮ, ਵਧੀਆ ਠੰਡਾ ਮੌਸਮ ਆ ਤੇ ਜਾ ਕੇ ਦਿਖਾਉਣੇ ਆ ਹਨਾ ਕਿੱਥੇ ਚੱਲੇ ਆ। ਜਰੂਰ ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ ਤੇ ਸ਼ੇਅਰ ਕਰਿਓ। ਤੇ ਅੱਜ ਸਵੇਰ ਸਵੇਰ ਦੀ ਹਨਾ ਬਾਰਿਸ਼ ਹੋਈ ਕਰਕੇ ਸੁਹਾਵਣਾ ਜਿਹਾ ਮੌਸਮ ਆ, ਬਹੁਤ ਸੋਹਣਾ ਹੋਇਆ ਪਿਆ।
ਹੁਣ ਤਾਂ ਮੀਂਹ ਪਏ ਪਏ ਵਧੀਆ ਜ਼ਿਆਦਾ।
ਹਾਂਜੀ ਹਾਂ, ਹੁਣ ਜੀਰੀਆਂ ਦਾ ਕੰਮ ਚੱਲਦਾ ਆਪਣੇ। ਕਾਫੀ ਦਿਨਾਂ ਬਾਅਦ ਵਧੀਆ ਜੀ ਬਾਰਿਸ਼ ਹੋਈ ਆ। ਪਹਿਲਾਂ ਪਰਸੋਂ, ਕੱਲ ਪਿਆ ਸੀ ਕਿ ਪਰਸੋਂ?
ਪਰਸੋਂ ਪੈ ਗਿਆ ਸੀ ਕੁਛ ਥੋੜਾ ਜਿਹਾ ਹਲਕਾ ਜਿਹਾ।
ਹਾਂ ਹਾਂ, ਥੋੜਾ ਹੀ ਸੀ, ਜਾਣੀ ਹਲਕਾ ਹੀ ਸੀਗਾ। ਅੱਜ ਵਧੀਆ ਪੈ ਗਿਆ। ਇੱਧਰ ਨੂੰ ਜਦੋਂ ਨੂੰ ਆਉਣੇ ਆ ਹਨਾ, ਸਾਡੇ ਪਿੰਡਾਂ ਤੋਂ ਇੱਧਰ ਵੱਲ ਨੂੰ ਅਸੀਂ ਜਾ ਰਹੇ ਆ, ਉਹ ਇੱਧਰ ਜ਼ਿਆਦਾ ਲੱਗਦਾ, ਉਦੋਂ ਵੀ ਜ਼ਿਆਦਾ ਮੀਂਹ ਲੱਗਦਾ।
ਹੂੰ।
ਲਓ ਜੀ, ਹੁਣ ਬਸ ਆਪਾਂ ਪਹੁੰਚਣ ਵਾਲੇ ਆ ਹਨਾ। ਹਾਂਜੀ ਹਾਂ, ਬਸ ਪਹੁੰਚਣ ਵਾਲੇ ਆ। ਬੱਦਲ ਬਹੁਤ ਜ਼ਿਆਦਾ ਹੋਇਆ ਪਿਆ, ਬਹੁਤ ਜ਼ਿਆਦਾ ਬੱਦਲਵਾਈ ਹੋਈ ਪਈ ਆ।
ਲਓ ਜੀ, ਮੀਂਹ ਸਟਾਰਟ ਹੋ ਗਿਆ, ਬਹੁਤ ਜ਼ਿਆਦਾ ਬਾਰਿਸ਼ ਹੋਣ ਲੱਗ ਗਈ ਹੈ ਨਾ। ਦੇਖੋ, ਆਪਾਂ ਹੁਣ ਸੰਗਰੂਰ ਤੋਂ ਬਾਹਰ ਨਿਕਲ ਗਏ ਹਨਾ, ਸੰਗਰੂਰ ਤੋਂ ਬਾਹਰ ਆ ਗਏ, ਬਾਹਰਲੀ ਸਾਈਡ ਆ ਗਏ ਪਟਿਆਲੇ ਵਾਲੇ ਰੋਡ ਤੇ। ਇੱਥੇ ਆ ਕੇ ਮੀਂਹ ਪੈਣਾ ਸ਼ੁਰੂ ਹੋ ਗਿਆ ਹਨਾ ਜਸਨੀਤ?
ਪਾਪਾ।
ਹਾਂਜੀ।
ਹਾਂਜੀ।
ਆਹ ਭਗਵੰਤ ਮਾਨ ਦੀ ਕੋਠੀ ਆ। ਲਓ ਜੀ, ਦੇਖ ਲਓ ਭਗਵੰਤ ਮਾਨ ਸੀਐਮ ਸਾਹਿਬ ਦੀ ਕੋਠੀ ਹਨਾ।
ਸੀਐਮ ਸਾਹਿਬ ਦੀ।
ਮੂਹਰੇ ਤਾਂ ਕਾਫੀ ਕੁਛ ਜਿਹਾ ਪਿੱਛੇ ਹੋਊ ਹਨਾ।
ਰਹਿ ਹੈ ਜਾਣੀ। ਹਾਂ, ਉਹ
ਇੰਨਾ ਜ਼ਿਆਦਾ ਮੀਂਹ ਹੈ ਨਾ, ਕੁਛ ਨਹੀਂ ਦਿਸਦਾ ਅੱਗੇ, ਪੂਰੀ ਹਨੇਰੀ ਠਾਈ ਪਈ ਹੈ ਮੀਂਹ ਨੇ।
ਇੱਧਰ ਵਾਹਣ ਜੇ ਤਾਂ ਮੈਨੂੰ ਮੀਂਹ ਨਹੀਂ ਦਿਸਦਾ।
ਮੂਹਰੇ ਬਹੁਤ ਜ਼ਿਆਦਾ ਸ਼ੀਸ਼ਿਆਂ ਤੇ ਇੰਨੀ ਕਿਨਮਿਨ ਕਿਨਮਿਨ ਕਣੀ ਪੈਂਦੀ ਆ ਹਨਾ।
ਭਈ ਇਹ ਜੀਰੀ ਲਾਈ ਜਾਂਦੇ ਨੇ।
ਹਾਂ, ਉਹਨਾਂ ਨੂੰ ਤਾਂ ਮੌਜਾਂ ਨੇ ਵਿਚਾਰਿਆਂ ਨੂੰ, ਕਹਿੰਦੇ ਨੇ ਠੰਡਾ ਜਿਹਾ ਮੌਸਮ ਹੋ ਗਿਆ, ਪਰ ਗੱਡੀ ਚਲਾਉਣ 'ਚ ਦਿੱਕਤ ਆਉਂਦੀ ਆ।
ਹੁਣ ਘਟ ਗਿਆ।
ਹੁਣ ਮੀਂਹ ਘਟਿਆ, ਪਹਿਲਾਂ ਇੰਨਾ ਹੀ ਤੇਜ਼ ਮੀਂਹ ਸੀਗਾ ਹਨਾ। ਇੱਕ ਰੋਡ ਪੂਰਾ ਵੱਡਾ ਹਨਾ, ਗੱਡੀਆਂ ਬਹੁਤ ਐ ਗੋਲੀਆਂ ਵਾਂਗੂ ਲੰਘਦੀਆਂ ਨੇ, ਕੋਲ ਦੀ ਕ੍ਰਾਸ ਕਰਦੀਆਂ ਨੇ।
ਹੂੰ ਹੂੰ
ਲਓ ਜੀ, ਪਹੁੰਚ ਗਏ। ਮੀਂਹ ਵੀ ਪੂਰੇ ਸਰਾਟੇ ਨਾਲ ਪੈ ਰਿਹਾ, ਪੂਰੇ ਜ਼ੋਰਾਂ ਨਾਲ।
ਕਿੱਧਰ ਲਾਗ ਲੱਗੂ ਵੀਰੇ ਗੱਡੀ?
ਤੇ ਆਪਾਂ ਆਏ ਆ PGI, mini PGI ਹੈ ਨਾ।
ਬਾਬਾ ਆਇਆ।
ਹੁਣ ਤਾਂ ਵੱਡਾ ਹੀ ਹੋ ਗਿਆ।
ਹਾਂ,
ਬਾਬਾ ਬਿੱਦੀ ਪਿੱਟੀ ਆਇਆ।
ਜਸਨੀਤ ਉਹ ਵੀ ਪਿੱਛੇ ਕਹਿੰਦਾ ਮੰਮਾ ਮਿੰਨੀ PGI ਹੈ।
ਗੱਲ ਕੈਚ ਕਰਦਾ ਇਹ ਪੂਰੀ।
ਲਓ ਜੀ, ਪਹੁੰਚ ਗਏ। ਸੰਦੀਪ ਗੱਡੀ ਲਾਉਣ ਗਏ ਨੇ, ਉਹ ਗੱਡੀ ਲਾ ਕੇ ਆਉਣਗੇ, ਫਿਰ ਅੰਦਰ ਜਾਵਾਂਗੇ। ਅਸੀਂ ਖੜੇ ਆ ਹਜੇ ਵੀ, ਚਲੋ ਫਿਰ ਉਹਨਾਂ ਦੇ ਨਾਲ ਹੀ ਚਲੇ ਜਾਵਾਂਗੇ। ਜਸਨੀਤ ਅਸੀਂ ਮੀਂਹ ਹੁਣ ਵੀ ਪਈ ਜਾਂਦਾ, ਇੱਥੇ ਵੀ ਮਸਾਂ ਪਹੁੰਚਿਆ, ਬਹੁਤ ਜ਼ਿਆਦਾ ਬਰਸਾਤ ਸੀ, ਬਹੁਤ ਜ਼ਿਆਦਾ ਸੀ। ਲਓ ਜੀ, ਆਪਾਂ ਵੈਸੇ ਤਾਂ ਟਾਈਮ ਨਾਲ ਹੀ ਆਏ ਆ ਹਨਾ। ਭੀੜ ਦੇਖੋ, ਕਾਫੀ ਜ਼ਿਆਦਾ ਭੀੜ ਹੈ। ਹੁਣ ਦੇਖਦੇ ਆ ਹਨਾ, ਡਾਕਟਰ ਨੂੰ ਮਿਲਦੇ ਆ ਤੇ ਫਿਰ ਤੁਹਾਨੂੰ ਦੱਸਦੇ ਆ ਹਨਾ ਵੀ ਕੀ ਕੰਮ ਆਏ ਸੀਗੇ, ਕਿਹਦੇ ਵਾਸਤੇ ਆਏ ਸੀਗੇ। ਲਿਫਟ 'ਚ ਆ ਗਏ ਹਨਾ। ਖਾਣਾ ਉਹ ਵੀ ਪਿੱਛੇ ਕਹਿ ਦਿੰਦਾ।
ਉੱਪਰ ਤਾਂ ਦੇਖਦਾ ਨਹੀਂ।
ਹੁਣ ਫਸਟ ਫਲੋਰ ਤੇ, ਫਸਟ ਤੇ, ਪਹਿਲਾਂ ਬੇਸਮੈਂਟ ਸੀਗੀ ਨੀਚੇ, ਹੁਣ ਫਸਟ ਫਲੋਰ ਤੇ ਗਏ ਆ। ਲਓ ਜੀ, ਆਪਣੀ ਪਰਚੀ ਹੋ ਗਈ, ਹੁਣ ਆਪਾਂ ਵੇਟਿੰਗ ਰੂਮ 'ਚ ਬੈਠੇ ਆ ਹਨਾ, ਵੇਟਿੰਗ ਕਰਦੇ ਆ, ਫਿਰ ਮਿਲਾਂਗੇ ਡਾਕਟਰ ਨੂੰ। ਉਹ ਡਾਕਟਰਾਂ ਦੇ ਰੂਮ ਨੇ ਸਾਰੇ। ਲਓ ਜੀ, ਆਪਣੇ ਹਨਾ ਕਈ ਟੈਸਟ ਹੋ ਗਏ, ਟੈਸਟ ਟੂਸਟ ਹੋ ਗਏ ਤੇ ਬਹੁਤ ਜ਼ਿਆਦਾ ਹਨਾ ਵੈਸੇ ਤਾਂ ਠੀਕ ਲੱਗਿਆ ਹਨਾ, ਵਧੀਆ ਲੱਗਿਆ ਬਹੁਤ। ਟੈਸਟ ਵਗੈਰਾ ਜਿਹੜੇ ਅੰਦਰੋਂ ਹੀ ਹੋਈ ਜਾਂਦੇ ਨੇ ਤੇ ਬਾਕੀ ਤੁਹਾਨੂੰ ਫਿਰ ਦੱਸਦੇ ਆ ਹਨਾ ਬਾਹਰ ਜਾ ਕੇ।
ਇੱਧਰ ਐਕਸਰੇ ਰੂਮ ਆ ਤੇ ਕੁਛ ਟੈਸਟ ਵਗੈਰਾ ਇੱਧਰ ਹੁੰਦੇ ਨੇ ਅੰਦਰ। ਲਓ ਜੀ, ਹੁਣ ਟੈਸਟ ਐਕਸਰੇ ਕੁਛ ਹੋ ਗਏ ਹਨਾ, ਹੁਣ ਚੱਲ ਲੈ ਇੱਧਰ ਜਾਂਦੇ ਆ ਤੇ ਹੁਣ ਆਪਾਂ ਚੱਲਦੇ ਆ ਉੱਪਰ ਡਾਕਟਰ ਕੋਲੇ, ਦਿਖਾ ਕੇ ਆਉਣੇ ਆ।
ਆ ਗਏ, ਆ ਗਏ, ਆ ਗਏ, ਆ ਗਏ।
ਤੇ ਹੁਣ ਮਰੀਜ਼ ਬਹੁਤ ਘੱਟ ਘੱਟ ਜੇ ਗਏ ਹਨਾ, ਸਵੇਰੇ ਜ਼ਿਆਦਾ ਸੀਗੇ। ਹੌਲੀ ਹੌਲੀ ਮਤਲਬ ਜਿਵੇਂ ਸਵੇਰੇ ਦਾ ਜ਼ਿਆਦਾ ਉਹ ਹੁੰਦਾ ਇੱਥੇ। ਸਵੇਰੇ ਪਰਚੀ ਵੀ 8 ਵਜੇ ਤੋਂ ਪਹਿਲਾਂ ਕਟਾਉਣੀ ਪੈਂਦੀ ਆ, 7 ਵਜੇ ਪਰਚੀ ਮਤਲਬ ਸਾਜਰੇ ਕਟਾਉਣੀ ਆ ਹਨਾ, ਪਰਚੀ ਸਾਜਰੇ ਕਟਾ ਕੇ ਬਸ ਫਿਰ ਉਹ ਆ ਵੀ ਵਧੀਆ ਜਣੀ ਟੈਸਟ ਵਗੈਰਾ ਸਾਰੇ ਅੰਦਰ ਹੋਈ ਜਾਂਦੇ ਨੇ।
7 ਵਜੇ, 6-7 ਵਜੇ ਆ ਜਾਂਦੇ ਨੇ ਲੋਕ। ਹਾਂ ਤੇ ਹਾਂ। ਹੂੰ। ਹਾਂ। ਹੂੰ ਹੂੰ।
ਲਓ ਜੀ, ਟੈਸਟ ਹੁਣ ਕੱਲ ਨੂੰ ਦਿਖਾਉਣੇ ਪੈਣਗੇ।
ਇਹ ਬੰਦ ਹੈ।
ਤੇ ਉਹ ਡਾਕਟਰ ਉੱਠ ਗਏ ਇੱਧਰੋਂ।
ਚਲੋ ਜੀ।
ਮਿਲ ਗਈ ਮੇਰੀ ਪਰਚੀ, ਤੇਰੀ ਪਰਚੀ ਉੱਥੇ ਜਮ੍ਹਾਂ ਹੋ ਗਈ। ਤੇ ਹੁਣ ਅਸੀਂ ਉੱਧਰ ਇੱਕ ਡਾਕਟਰ ਹੋਰ ਨੇ ਹਨਾ, ਉਹਨਾਂ ਨੂੰ ਵੀ ਮਿਲਣਾ ਸੀਗਾ ਤੇ ਉੱਧਰ ਚੱਲਦੇ ਆ। ਮੈਂ ਤਾਂ ਨਾਲ ਨਾਲ ਵੀਡੀਓ ਬਣਾਈ ਜਾਂਦੀ ਆ ਵੀ ਚਲੋ ਹਨਾ, ਜ਼ਰੂਰਤ ਤਾਂ ਸਾਰਿਆਂ ਨੂੰ ਹੀ ਹੁੰਦੀ ਆ ਦੇਖੋ ਹਨਾ, ਜਦੋਂ ਆਪਾਂ ਨੂੰ ਕੋਈ ਸਹੂਲਤ ਮਿਲਦੀ ਆ। ਜਿਵੇਂ ਹੁਣ ਆਪਾਂ ਚੰਡੀਗੜ੍ਹ ਨਹੀਂ ਜਾ ਸਕਦੇ ਇੰਨੀ ਦੂਰ ਹਨਾ, ਇੱਥੇ ਆਪਾਂ ਨੂੰ ਪਿੰਡਾਂ ਵਾਲਿਆਂ ਵਾਸਤੇ ਸਪੈਸ਼ਲ ਹੈ। ਲਓ ਜੀ, ਹੁਣ ਆਪਣਾ ਇਹ ਚਾ ਪਰਸ ਚ ਕੱਢ ਲਈ, ਹੋ ਗਿਆ ਦਵਾਈ ਦਾ ਕੰਮ।
ਚਾਬੀ ਵੀ ਨਹੀਂ ਫੜਾਈ ਪਹਿਲਾਂ, ਵੀਡੀਓ ਤਾਂ ਹੋਈ ਆ।
ਨਹੀਂ, ਚਾਬੀ ਤੁਸੀਂ ਮੇਰੇ ਪਰਸ ਚ ਪਾਈ ਕਿਉਂ? ਤੇ ਹੁਣ ਚੱਲਦੇ ਆ ਘਰੇ। ਧੁੱਪ ਨਿਕਲਿਆ, ਜਦ ਆਏ ਸੀ ਜਦ ਇੰਨਾ ਜ਼ਿਆਦਾ ਮੀਂਹ ਪੈਂਦਾ ਸੀਗਾ।
ਨੀਤੂ ਕਰਦਾ ਆਉਣਾ
ਤੇ ਹੁਣ ਟੈਸਟ ਟੁਸਟ ਹੋ ਗਏ, ਕੁਛ ਮਿਲ ਗਏ, ਕੁਛ ਫੇਰ ਮਿਲਣਗੇ ਹਨਾ।
ਕਣੀ ਦੇਖਦੀ ਓਏ, ਲੈ ਫੜੀ ਨਹੀਂ ਤੇ ਮੀਂਹ ਪੈਣ ਲੱਗ ਗਿਆ। ਲੈ ਮੈਂ ਲਿਆਉਣਾ ਗੱਡੀ, ਇੱਥੇ ਹੀ ਬਹਿ ਜੇ ਉੱਥੇ।
ਠੀਕ ਹੈ, ਕਣੀਆਂ ਫੇਰ ਪੈਣ ਲੱਗ ਗਿਆ।
ਇਹਨੂੰ ਫੜਦਾ ਇਹ ਰੁੜਦਾ ਹੀ ਆ।
ਪਾਪਾ ਗੱਡੀ ਲੈਣ ਗਏ ਨੇ ਪਾਪਾ। ਲਓ ਜੀ, ਹੁਣ 2:30 ਦਾ ਟਾਈਮ ਹੋ ਗਿਆ ਹਨਾ, ਟੈਸਟ ਵਗੈਰਾ ਸਾਰੇ ਅੰਦਰ ਹੁੰਦੇ ਨੇ। ਤੇ ਹੁਣ ਤਾਂ ਜਿਹੜੇ ਹੈਗੇ ਨੇ ਕਾਫੀ ਭੀੜ ਘੱਟ ਗਈ। ਇੱਧਰ ਹੋਸਟਲ ਵਗੈਰਾ ਨੇ, ਡਾਕਟਰ ਹੋਸਟਲ ਤੇ ਬਾਕੀ ਹਨਾ ਸਾਰੇ ਕਾਫੀ ਵੱਡਾ। ਇਹ ਸੰਦੀਪ ਹੁਣੀ ਗੱਡੀ ਲੈਣ ਗਏ ਨੇ, ਅਸੀਂ ਮੈਂ ਤੇ ਜਸਨੀਤ ਬੈਠੇ ਵੇਟ ਕਰਦੇ ਆ। ਤੇ ਹੁਣ ਸਾਰੇ ਜਾਈ ਜਾਂਦੇ ਨੇ ਕਿਉਂਕਿ ਇੱਥੇ ਵੀ ਵਧੀਆ ਚੰਗੀ ਤਰ੍ਹਾਂ ਜਿਹੜਾ ਚੈੱਕਅਪ ਆ ਉਹ ਹੋ ਜਾਂਦਾ। ਤੇ ਬਾਕੀ ਟੈਸਟ ਵਗੈਰਾ ਕੁਛ ਤਾਂ ਹਨਾ ਮਿਲ ਗਏ, ਜਿਵੇਂ ਆਪਾਂ ਨੂੰ ਮਿਲਣੇ ਹੁੰਦੇ ਨੇ ਹਨਾ, ਕੁਛ ਜਿਹੜੇ ਵੱਡੇ ਟੈਸਟ ਹੁੰਦੇ ਨੇ ਉਹ ਕੱਲ੍ਹ ਕਹਿੰਦੇ ਨੇ ਵੀ ਕੱਲ੍ਹ ਮਿਲ ਜਾਣਗੇ ਹਨਾ। ਤੇ ਹੈਗਾ ਵਧੀਆ। ਤੇ ਜਿਵੇਂ ਆਪਾਂ ਹੋਰ ਡਾਕਟਰਾਂ ਵਗੈਰਾ ਤੇ ਜਾ ਕੇ ਜ਼ਿਆਦਾ ਲਟਾ ਹੋ ਜਾਂਦੇ ਹਾਂ ਹਨਾ, ਉਸ ਤੋਂ ਬੈਟਰ ਹੈ ਵੀ ਚੰਗਾ ਹਨਾ, ਟਾਈਮ ਨਾਲ ਆਪਾਂ ਆ ਜਾਈਏ ਤੇ ਸਾਰਾ ਚੈੱਕਅਪ ਵਧੀਆ ਹੋ ਜਾਂਦਾ। ਬਹੁਤ ਠੀਕ ਲੱਗਿਆ ਹਨਾ। ਬਾਕੀ ਟੈਸਟ ਵਗੈਰਾ ਆਇਆ ਤਾਂ ਹੁਣ ਆਪਾਂ ਦੱਸਾਂਗੇ। ਚੈੱਕਅਪ ਕਈ ਕਰਾਉਣ ਵਾਲੇ ਸੀ, ਬਸ ਅਸੀਂ ਗੈਨੀ ਵਾਲੀ ਡਾਕਟਰਨੀ ਨੂੰ ਮਿਲਣਾ ਸੀਗਾ ਤੇ ਉਹ ਅਸੀਂ ਲੇਟ ਹੋ ਗਏ, ਉਧਰ ਐਕਸਰੇ ਵਗੈਰਾ ਨੂੰ ਹੀ ਲੇਟ ਹੋ ਗਏ। ਜਿਵੇਂ ਹੁਣ ਗੋਡਿਆਂ ਗੁੱਡੇ ਵਾਲੇ ਹਨਾ ਜ਼ਿਆਦਾ ਲੋਕ ਆਉਂਦੇ ਨੇ, ਲੱਤਾਂ ਬਾਹਾਂ ਵਾਲੇ ਹਨਾ, ਉਹਨਾਂ ਦੇ ਤਾਂ ਕਰਕੇ ਹਨਾ ਐਕਸਰੇ ਤੇ ਕਾਫੀ ਜ਼ਿਆਦਾ ਟਾਈਮ ਲੱਗਿਆ ਸਾਨੂੰ। ਤੇ ਲੋ ਜੀ, ਹੁਣ ਇਹੋ ਜਿਹੇ ਟਾਈਮ ਨੂੰ ਤਾਂ ਸਾਰੇ ਮਤਲਬ ਜਾਣ ਲੱਗ ਜਾਂਦੇ ਨੇ ਤੇ ਐਡਮਿਟ ਦਾ ਨਹੀਂ ਹੈਗਾ ਪ੍ਰਬੰਧ, ਤੇ ਉੱਦਾਂ ਮੈਡੀਸਨ ਵਗੈਰਾ ਮਤਲਬ ਵਧੀਆ ਮਿਲਦੀ ਆ।
ਜੇ ਕੋਈ ਜ਼ਿਆਦਾ ਜ਼ਰੂਰੀ ਹੋਊ ਤਾਂ ਕਰਦੇ ਹੋਣਗੇ।
ਤੇ ਹਾਂਜੀ ਹਾਂ, ਬਾਕੀ ਆਪਾਂ ਨੂੰ ਹਜੇ ਹਨਾ ਨਹੀਂ ਇੰਨਾ ਉਹ ਹੈਗਾ, ਵੈਸੇ ਆ ਸਕਦੇ ਨੇ ਜਿਹਨੂੰ ਲੋੜ ਆ ਹਨਾ। ਮਿੰਨੀ PG ਕਹਿੰਦੇ ਨੇ ਜਿਵੇਂ ਵੀ, ਵੈਸੇ ਇਲਾਜ ਵਗੈਰਾ ਵਧੀਆ। ਲਓ ਜੀ, ਹੁਣ ਅਸੀਂ ਵਾਪਸ ਆ ਗਏ ਹਨਾ ਘਰ ਨੂੰ, ਤੇ ਟੈਸਟ ਵਗੈਰਾ ਜਿਹੜੇ ਹੈਗੇ ਨੇ ਕੁਛ ਵੀ ਕੱਲ ਨੂੰ ਮਿਲਣਗੇ ਹਨਾ, ਕੱਲ ਨੂੰ ਦੁਬਾਰਾ ਜਾਣਾ ਪਊ।
ਵਧੀਆ ਡਾਕਟਰ ਨੇ।
ਦੇਖੋ ਹੈਗਾ ਵਧੀਆ ਹਨਾ ਵੀ, ਪਰ ਥੋੜੀ ਜਿਹੀ ਖੇਚਲ, ਖੇਚਲ ਵੀ ਨਹੀਂ ਆਪਾਂ ਕਹਿ ਸਕਦੇ, ਸਾਰਾ ਫੁੱਲੀ ਏਸੀ ਆ ਹਨਾ।
ਪ੍ਰੋਫੈਸਰ ਨੇ ਯਾਰ।
ਤੇ ਵਧੀਆ ਪ੍ਰੋਫੈਸਰ ਜਿਵੇਂ PGI ਵਾਲੇ ਡਾਕਟਰ ਨੇ। ਤੇ ਉਹ ਜਸਨੀਤ ਹਟ ਜਾ, ਇੱਧਰ ਬਾਹਰ ਨਾ ਜਾਈ। ਤੇ ਉਦਾਂ ਹੀ ਹਨਾ ਸਾਰੇ ਵਧੀਆ ਪ੍ਰੋਫੈਸਰ ਨੇ ਤੇ ਵਧੀਆ, ਬਹੁਤ ਵਧੀਆ ਮਤਲਬ ਉਹ ਆ।
ਇਹ ਤਾਂ ਨਾ
ਮੈਂ ਤਾਂ ਇਹ ਗੱਲ ਕਰ ਰਹੀ ਹਾਂ ਵੀ ਚਲੋ ਜਿਹੜੇ ਭੈਣਾਂ ਭਾਈ ਤਾਂ ਆਉਂਦੇ ਰਹਿੰਦੇ ਨੇ ਹਨਾ, ਪਤਾ ਸੀ ਪਹਿਲਾਂ ਮੰਮੀ, ਜਦ ਮੇਰੇ ਮੰਮੀ ਜ਼ਿਆਦਾ ਬਿਮਾਰ ਸੀਗੇ, ਜਦ ਆਏ ਸੀਗੇ, ਤੇ ਉਦੋਂ ਤਾਂ ਫਿਰ ਮੰਮੀ ਕਰਕੇ ਹਨਾ। ਹੁਣ ਜਿਵੇਂ ਆਮ ਆਪਾਂ ਨੇ ਆਪਣਾ ਚੈੱਕਅਪ ਕਰਵਾਉਣਾ ਹਨਾ ਬੋਡੀ ਦਾ ਵੀ ਬਹੁਤ ਵਧੀਆ, ਇੱਕ ਅੱਧਾ ਗੇੜਾ ਤਾਂ ਜ਼ਰੂਰ ਲੱਗਦਾ। ਜਿਵੇਂ ਹੁਣ ਕੱਲ ਨੂੰ ਗੈਸਟ ਆਉਣਗੇ ਸਾਰੇ ਆਪਣੀ, ਤੇ ਕੱਲ ਆ ਜਾਣ ਚਾਹੇ ਹਫ਼ਤੇ 'ਚ ਕਦੋਂ ਵੀ ਲੈ ਲਈਏ, ਤੇ ਡਾਕਟਰ ਬਹੁਤ ਜ਼ਿਆਦਾ ਵਧੀਆ ਨੇ ਹਨਾ ਵੀ ਪੂਰੇ ਵਧੀਆ। ਓਏ ਜਿਵੇਂ ਆਪਾਂ ਦੂਜੇ, ਹਾਂ ਦੂਜੇ ਡਾਕਟਰਾਂ ਦੇ, ਇਧਰ ਜਸਨੀਤ ਤੰਗ ਕਰਦਾ, ਤੇ ਵੀ ਦੂਜੇ ਡਾਕਟਰਾਂ ਦੇ ਆਪਾਂ ਲਟਾ ਹੋਈ ਜਾਂਦੇ ਆ ਜ਼ਿਆਦਾ ਹਨਾ, ਵੀ ਉਹ ਚੀਜ਼ ਦੀ ਲੋੜ ਨਹੀਂ ਹੈਗੀ।
ਈਸਾ ਉਹ ਲੋਕ ਲੱਗੇ ਹੋਏ ਨੇ ਤੁਹਾਡੇ।
ਤੇ ਬਾਕੀ ਹੁਣ ਆਪਾਂ ਦੱਸਾਂਗੇ ਹਨਾ ਵੀ ਜਿਵੇਂ ਵੀਕਨੈਸ ਦਾ ਸੀਗਾ ਮੇਰਾ, ਰਵਨੀਤ ਨੂੰ ਥੋੜੀ ਅਲਰਜੀ ਸੀਗੀ, ਵੀ ਅਲਰਜੀ ਫੀਲ ਹੁੰਦੀ ਸੀਗੀ ਜਿਵੇਂ ਬੱਚੇ ਨੂੰ ਹੋ ਜਾਂਦੀ ਹੈ, ਪਰ ਇਹ ਨਹੀਂ ਆਪਾਂ ਨੂੰ। ਜਿਵੇਂ ਪਹਿਲਾਂ ਅਸੀਂ ਪਿਛਲੇ ਸਾਲ ਵੀ ਇਹਨੂੰ ਹੋਮੋਪੈਥੀ ਦੀ ਦਵਾਈ ਖਵਾਈ ਸੀ, ਉਹ ਡਾਕਟਰ ਕਹਿੰਦੇ ਸੀਗੇ ਵੀ ਉਹ ਕਰਵਾਵਾਂਗੇ ਆਪਾਂ ਵੀ ਇਹ ਪਤਾ ਲੱਗੂ ਅਲਰਜੀ ਕਿਹੜੀ ਚੀਜ਼ ਤੋਂ। ਪਰ ਇਹ ਜਿਹੜੇ ਇਹ ਡਾਕਟਰ ਨੇ ਹਨਾ, ਦੇਖੋ ਇਹਦਾ ਫਰਕ ਬਹੁਤ ਜ਼ਿਆਦਾ ਹੁੰਦਾ, ਕਿਉਂਕਿ ਇਹਨਾਂ ਦੇ ਸਾਰੇ ਟੈਸਟ ਵਗੈਰਾ ਵੀ ਅੰਦਰੋਂ ਸੀਗੇ, ਤੇ ਉੱਦਾਂ ਵੀ ਜਾਣਕਾਰ ਵਧੀਆ ਪ੍ਰੋਫੈਸਰ ਸੀ, ਜਿਵੇਂ ਆਪਾਂ ਕਹਿੰਦੇ ਰਿਸਰਚ ਕਰਦੇ ਨੇ ਹਨਾ ਚੀਜ਼ ਤੇ। ਤੇ ਬਾਕੀ ਗੱਲਬਾਤ ਘਰੇ ਕਰਾਂਗੇ। ਅਸੀਂ ਸ਼ੀਸ਼ੇ ਖੋਲੇ ਹੋਏ ਨੇ ਨਾ, ਏਸੀ ਨਹੀਂ ਲਗਾਇਆ, ਚਲੋ ਵੀ ਠੰਡਾ ਮੌਸਮ ਹੈ। ਜਸਨੀਤ ਜਾਂਦੀ ਹੈ ਉੱਧਰ ਨੂੰ ਸ਼ੀਸ਼ੇ ਵੱਲ ਨੂੰ, ਇਹਨੂੰ ਐ ਵੀ ਮੰਮਾ ਲੱਗੇ ਨੇ ਗੱਲਾਂ 'ਚ। ਤੇ ਚਲੋ ਠੀਕ ਆ ਜੀ। ਲਓ ਜੀ, ਟ੍ਰੇਨ ਆ ਗਈ।
ਅੱਗੇ ਨੂੰ ਕਰ ਲਈ ਗੱਡੀ ਅਸੀਂ।
ਠੀਕ, ਟ੍ਰੇਨ ਆ ਗਈ ਭਾਈ। ਹੁਣ ਆਪਾਂ ਘਰੇ ਜਾਵਾਂਗੇ ਹਨਾ, ਕਿਉਂਕਿ ਇਹ ਤਾਂ ਸਾਡਾ ਫਾਟਕ ਜਿਹੜਾ ਲੱਗਦਾ ਹੀ ਲੱਗਦਾ ਹੁੰਦਾ ਹੈ। ਜੇ ਜਾਣ ਵੇਲੇ ਖੁੱਲਾ ਹੋਵੇ ਤਾਂ ਆਉਣ ਵੇਲੇ ਲੱਗ ਜਾਂਦਾ।
ਜਸਨੀਤ ਹਾਕ ਮਾਰ ਕੇ ਆ ਜਾ ਟ੍ਰੇਨ।
ਬਸ ਹੁਣ ਐ ਨਾ ਹੋਵੇ ਵੀ ਦੂਜੀ ਵੀ ਆਉਣੀ ਹੋਵੇ।
4 ਵਾਲੀ ਹੋ ਗਈ ਹੈ ਨਾ।
ਪਤਾ ਨਹੀਂ ਕਿੰਨਾ ਟਾਈਮ ਹੋ ਗਿਆ।
ਦਿਨ ਤਾਂ ਉੱਥੇ ਹੀ ਹੋ ਗਏ ਸੀ ਆਪਾਂ ਨੂੰ।
ਤੇ ਜਸਨੀਤ ਨੇ ਤਾਂ ਨੀਂਦਾ ਨੂੰਦਾ ਲਾ ਲਈ ਆ, ਤੇ ਬਸ ਹੁਣ ਘਰੇ ਜਾਵਾਂਗੇ। ਧੁੱਪ ਨਿਕਲਿਆ ਹੀ ਸੀਗੀ, ਸਵੇਰੇ ਤਾਂ ਬਹੁਤ ਜ਼ਿਆਦਾ ਮੀਂਹ ਪੈਂਦਾ ਸੀਗਾ, ਤੇ ਹੁਣ ਵਧੀਆ ਜਿਹਾ ਮੌਸਮ ਹੋਇਆ ਪਿਆ, ਹਵਾ ਚੱਲ ਪਈ ਠੰਡੀ ਠੰਡੀ।
ਹੋਰ।
ਜਸਨੀਤ ਹੋਰ ਆਊ?
ਹਾਂ।
ਬੰਦ ਨਹੀਂ, ਖੋਲਿਆ ਨਹੀਂ ਹੈਗਾ ਫਾਟਕ, ਹਜੇ ਖੁੱਲਿਆ ਨਹੀਂ ਹੈਗਾ, ਹਜੇ ਅਸੀਂ ਇੱਥੇ ਹੀ ਰੁਕੇ ਹੋਏ ਆ।
ਪਤਾ ਲਿਖਿਆ ਵੀ 2 ਮਿੰਟ ਬਾਅਦ ਖੁੱਲ੍ਹੇਗਾ।
ਤੇ ਦੇਖੋ ਜੇ ਖੋਲਣਗੇ ਨਹੀਂ, ਐ ਨਹੀਂ ਪਤਾ ਇੱਕ ਟ੍ਰੇਨ ਹੋਰ ਆਵੇ। ਖੁੱਲ ਗਿਆ, ਲਓ ਜੀ, ਖੁੱਲੀ ਗਿਆ। 2-3 ਮਿੰਟ ਬਾਅਦ ਖੋਲਿਆ ਅੱਜ। ਚਲੋ ਜੀ, ਹੁਣ ਘਰ ਜਾ ਕੇ ਮਿਲਾਂਗੇ, ਚਾਹ ਪਾਣੀ ਪੀਵਾਂਗੇ ਜਾ ਕੇ ਪਹਿਲਾਂ ਤਾਂ।